ਅਮਰਨਾਥ ਯਾਤਰਾ ਤੇ ਇੱਕ ਟਰੱਕ ਜਾ ਰਿਹਾ ਸੀ। ਇਸ ਦੌਰਾਨ ਜਦੋਂ ਹੀ ਟਰੱਕ ਫਲਾਈਓਵਰ ਦੇ ਨੀਚੋਂ ਲੰਘਣ ਲੱਗਿਆ ਤਾਂ ਉੱਤੇ ਬੈਠੇ ਸ਼ਰਧਾਲੂਆਂ ਦੀਆਂ ਚੀਕਾਂ ਨਿਕਲ ਗਈਆਂ ਜਦੋਂ ਉਹ ਉਸ ਫਲਾਈਓਵਰ ਦੇ ਨੀਚੇ ਪੀਸੇ ਗਏ, ਜਿਸ ਦੀਆਂ ਇੰਨੀਆਂ ਕੁ ਖੌਫਨਾਕ ਤਸਵੀਰਾਂ ਆਈਆਂ, ਦੇਖ ਕੇ ਰੌਂਗਟੇ ਖੜੇ ਹੋ ਜਾਂਦੇ ਨੇ ਕਿ ਫਲਾਈਓਵਰ ਦੇ ਨੀਚੇ ਇਹ ਸ਼ਰਧਾਲੂ ਫਸੇ ਹੋਏ ਨੇ ਤੇ ਬਚਾਓ ਬਚਾਓ ਲਈ ਚੀਕ ਚਿਹਾੜਾ ਪਾਉਂਦੇ ਨਜ਼ਰ ਆ ਰਹੇ ਨੇ। ਇਹ ਤਿੰਨ ਵਿਅਕਤੀ ਸੀ ਜੋ ਉੱਪਰ ਸੋ ਰਹੇ ਸੀ ਤੇ ਫਲਾਈਓਵਰ ਦੇ ਨੀਚੇ ਟਰੱਕ ਫਸ ਗਿਆ ਤੇ ਇਹ ਉਸ ਦੇ ਵਿੱਚ ਫਸ ਗਏ। ਆਓ ਤਸਵੀਰਾਂ ਤੇ ਨਜ਼ਰ ਮਾਰਦੇ ਹਾਂ। ਸੋ ਦੱਸ ਦਈਏ ਕਿ jalandhar ਦੇ ਵਿੱਚ ਇਹ ਵੱਡਾ ਹਾਦਸਾ ਉਦੋਂ ਵਾਪਰ ਗਿਆ ਜਦੋਂ ਅਮਰਨਾਥ ਯਾਤਰਾ ਤੇ ਇੱਕ ਟਰੱਕ ਗਾਜੀਗੁੱਲਾ ਏਰੀਆ 'ਚ ਬਣੇ ਰੇਲਵੇ ਅੰਡਰ ਬ੍ਰਿਜ ਦੇ ਵਿੱਚ ਫਸ ਗਿਆ। ਟਰੱਕ ਦੀ ਛੱਤ ਦੇ ਦੋ ਤੋਂ ਤਿੰਨ ਲੋਕ ਬੈਠੇ ਸੀ ਜੋ ਕਿ ਟਰੱਕ ਅਤੇ ਅੰਡਰ ਬ੍ਰਿਜ ਦੀ ਛੱਤ ਦੇ ਵਿਚਕਾਰ ਫਸ ਗਏ, ਜਿਨ੍ਹਾਂ ਦੇ ਵਿੱਚੋਂ ਇੱਕ ਤਾਂ ਬੇਹੱਦ ਜ਼ਖਮੀ ਹੋ ਗਿਆ। ਜਾਣਕਾਰੀ ਦੇ ਅਨੁਸਾਰ ਟਰੱਕ ਅਮਰਨਾਥ ਯਾਤਰਾ ਤੇ ਲੰਗਰ ਲਗਾਉਣ ਲਈ ਲੈ ਕੇ ਜਾ ਰਹੇ ਸਨ, ਜਿਸ ਦੌਰਾਨ ਇਹ ਹਾਦਸਾ ਵਾਪਰਿਆ।
ਮੇਰਾ ਨਾਮ ਸੋਨੂ ਸਡਾਣਾ ਜੀ।
ਨਾਮ ਕੀ ਆਪਣਾ ਭਾਜੀ? ਕੀ ਗੱਲ ਕੀ ਹੋਈ ਹੈ?
ਗੱਲ ਏਦਾਂ ਭਾਈ, ਇਹ ਗੱਡੀ ਇੱਥੇ ਨਾ ਪੁੱਲ ਦੀ ਹਾਈਟ ਹੈਗੀ ਛੋਟੀ, ਇਹ ਗੱਡੀ ਤੇ ਦੂਰੋਂ ਦੇਖੋ ਨਾ ਪਤਾ ਨਹੀਂ ਲੱਗਦਾ ਕਿ ਇਹ ਗੱਡੀ ਲੰਘ ਜਾਏਗੀ ਨਹੀਂ।
ਹੂੰ ਜੀ
ਉਹ ਨਿਕਲ ਗਿਆ ਅੱਗੇ ਜਾ ਕੇ ਵਿਚਾਰਾ ਫਸ ਗਿਆ, ਤਿੰਨ ਬੰਦੇ ਬੈਠੇ ਸੀ ਗੱਡੀ ਦੇ ਉੱਪਰ। ਉਹ ਬੜੀ ਮੁਸ਼ਕਲ ਭਾਈ ਗੱਡੀ ਦਾ ਸਾਈਡਾਂ ਤੋੜ ਕੇ ਉਹਨਾਂ ਨੇ ਗੱਡੀਆਂ ਦੀਆਂ ਤੇ ਪਤਾ ਕੁਝ ਲੱਗਦਾ ਨਹੀਂ, ਉਹ ਬੜੀ ਮੁਸ਼ਕਲ ਭਾਈ ਬੰਦੇ ਬਚੇ।
ਭਾਜੀ, ਡਰਾਈਵਰ ਕਿੱਥੇ ਹੈ ਇਸ ਟਾਈਮ ਉਹਦਾ?
ਡਰਾਈਵਰ ਨੂੰ ਡਰਾਈਵਰ ਇੱਥੇ ਹੀ ਹੈ ਭਾਈ, ਉਹ ਵਿਚਾਰਾ ਘਬਰਾਇਆ ਪਿਆ ਵਾ।
ਤੇ ਇਸ ਵਿੱਚ ਕੀ ਕਿੱਦਾਂ ਦੇ ਦਿਓ, ਡੇਢ ਤੋਂ ਦੋ ਘੰਟੇ ਤੋਂ ਪੁਲਿਸ ਨੂੰ ਇਨਫੋਰਮ ਕੀਤਾ ਗਿਆ ਤੇ ਜਿਹੜਾ ਐਂਬੂਲੈਂਸ ਨੂੰ ਕੋਈ ਆਇਆ ਨਹੀਂ ਅਜੇ ਤੱਕ।
ਨਾ ਨਾ ਕੋਈ ਵੀ ਨਹੀਂ ਆਇਆ ਭਾਈ ਹਜੇ ਤੱਕ।
ਕਿੱਦਾਂ ਦੇ ਦਿਓ ਕਾਰਗੁਜ਼ਾਰੀ ਪੁਲਿਸ ਦੀ?
ਤੁਹਾਡੇ ਸਾਹਮਣੇ ਹੀ ਆ ਭਾਈ, ਸ਼ਹਿਰ 'ਚ ਰੋਜ਼ ਨਵੀਂ ਤੋਂ ਨਵੀਂ ਵਾਰਦਾਤ ਹੋ ਰਹੀ ਹੈ। ਜੇ ਕੋਈ ਪੁਲਿਸ ਦੀ ਹੋਵੇ ਏਦਾਂ ਕਿਸੇ ਕੋਈ ਡਰ ਹੋਵੇ ਕਿ ਏਦਾਂ ਦੇ ਚੋਰੀਆਂ ਚਕਾਰੀਆਂ ਰੋਜ਼ ਨਾ ਨਾ ਹੋਣ ਭਾਈ।
ਬੰਦੇ ਦੇ ਹਾਲਾਤ ਠੀਕ ਨੇ ਹੁਣ ਤਿੰਨੋਂ ਦੇ?
ਬੰਦੇ ਦੇ ਉੱਪਰ ਵਾਲੇ ਦੇ ਹਾਲਾਤ ਜਿਹੜੇ ਉੱਪਰ ਬੈਠੇ ਸੀ, ਥੱਲੇ ਵਾਲੇ ਤੇ ਠੀਕ ਆ, ਉੱਪਰ ਵਾਲੇ ਦੇ ਮਾੜੀ ਮੋਟੀ ਲੱਗੀ, ਵੈਸੇ ਬਚਾਅ ਹੋ ਗਿਆ, ਜਾਨੀ ਮਾਨੀ ਨੁਕਸਾਨ ਨਹੀਂ ਹੋਇਆ ਕੋਈ।
ਰਾਹਗੀਰਾਂ ਵੱਲੋਂ ਦੱਸਿਆ ਜਾ ਰਿਹਾ ਕਿ ਇੱਥੇ ਪਹਿਲਾਂ ਵੀ ਡਿਵਾਈਡਰ ਲੱਗਾ ਹੋਇਆ ਸੀ ਤੇ ਉਹ ਟੁੱਟ ਗਿਆ ਸੀ, ਤੋੜਾਇਆ ਗਿਆ, ਇਹ ਟੁੱਟ ਗਿਆ।
ਉਹ ਤੁੜਵਾਇਆ ਗਿਆ। ਹਾਂਜੀ
ਇਹ ਦਸ ਤੋਂ ਪੰਦਰਾਂ ਦਿਨ ਪਹਿਲਾਂ ਮੈਨੂੰ ਪਤਾ ਲੱਗਿਆ ਇੱਥੇ ਹੁਣ ਕੌਂਸਲਰ ਸਾਹਿਬ ਹੈਗੇ ਕੋਈ, ਉਹ ਕਹਿੰਦੇ ਸੀ ਮੈਂ ਕਰਵਾ ਦਾਂਗਾ, ਉਹਨਾਂ ਨੇ ਕਹਿ ਜ਼ਰੂਰ ਦਿੱਤਾ ਪਰ ਉਸ ਤੋਂ ਬਾਅਦ ਕੋਈ ਕਾਰਵਾਈ ਨਹੀਂ ਹੋਈ ਇਹਨਾਂ ਦੀ।
ਭਾਜੀ, ਇੱਥੇ ਰਹਿੰਦੇ ਹੋ ਤੁਸੀਂ? ਭਾਜੀ, ਕੀ ਗੱਲ ਕੀ ਹੋਈ ਦੱਸੋਗੇ?
ਇਹ ਭਾਈ ਉਹ ਪਿਛਲਾ ਪੋਲ ਟੁੱਟਾ ਹੋਇਆ ਨਾ, ਪੋਲ ਹੈਗੇ ਭਾਰੇ, ਜਾਂ ਤੇ ਸੈਂਟਰ 'ਚ ਏਦਾਂ ਲੱਗੇ ਫੇਰ ਵੀ ਪੋਲ ਟੁੱਟੂ।
ਅੱਗੇ ਹੋ ਜਾਓ। ਹੂੰ
ਇੱਕ ਇੱਥੋਂ ਹੈਗਾ ਉੱਚਾ, ਅੱਗੇ ਹੈਗਾ ਨੀਵਾਂ, ਤਾਂ ਕਰਕੇ।
ਹੂੰ ਕੀ ਅਹ, ਕਿੰਨੇ ਬੰਦੇ ਬੰਦੇ ਸੀਗੇ ਟਰੱਕ ਦੇ ਵਿੱਚ?
ਤਿੰਨ।
ਇਹ ਟਰੱਕ ਕਿੱਥੇ ਜਾ ਰਹੇ ਪਤਾ ਕੁਛ?
ਅਮਰਨਾਥ।
ਤੇ ਅਹ, ਬੰਦੇ ਦੇ ਹਾਲਾਤ ਕਿੱਦਾਂ ਬੰਦਿਆਂ ਦੇ?
ਨਹੀਂ ਠੀਕ ਹੈ, ਬਚ ਗਏ, ਬਚ ਗਏ।
ਤਿੰਨੋਂ ਬੰਦੇ ਸਹੀ ਸੇਫ ਆ? ਕਿਸ ਅ, ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ ਸੀਗਾ?
ਕੋਈ ਨਹੀਂ ਪਹੁੰਚਿਆ ਜੀ।
ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ, ਪੁਲਿਸ ਪ੍ਰਸ਼ਾਸਨ ਨੇ ਮੌਕੇ ਤੇ ਪਹੁੰਚਿਆ, ਡੇਢ ਤੋਂ ਦੋ ਘੰਟੇ ਲਾਤੇ, ਐਂਬੂਲੈਂਸ ਤੱਕ ਨਹੀਂ ਆਈ ਹਜੇ।
ਐਂਬੂਲੈਂਸ ਨਹੀਂ ਆਈ, ਐਂਬੂਲੈਂਸ ਨਹੀਂ ਆਈ ਮਹਾਰਾਜ, ਆਈ ਨਹੀਂ।
ਉਹ ਜਿਹੜੇ ਬੰਦੇ ਪ੍ਰਾਈਵੇਟ ਗੱਡੀ ਲੈ ਗਏ ਮੋਟਰਸਾਈਕਲਾਂ ਤੇ।
ਮੋਟਰਸਾਈਕਲਾਂ ਤੇ ਲੈ ਕੇ ਗਏ।
ਕਿਸ ਤਰ੍ਹਾਂ ਦੇਖਦੇ ਹੋ ਪੁਲਿਸ ਦੀ ਨਾਕਾਮੀ ਨੂੰ ਇੱਥੇ?
ਭਾਜੀ ਕੀ ਕਹਿ ਲੋਕਾਂ ਨੂੰ ਪਤਾ ਹੀ ਹੈ।
ਸੋ ਲੋਕਾਂ ਨੇ ਕਿਹਾ ਕਿ ਪ੍ਰਸ਼ਾਸਨ ਦੀ ਅਣਗਹਿਲੀ ਕਾਰਨ ਇਹ ਹਾਦਸਾ ਹੋਇਆ, ਕਿਉਂਕਿ ਉਸ ਥਾਂ ਤੇ ਵੱਡੇ ਵਾਹਨਾਂ ਦੇ ਦਾਖਲ ਹੋਣ ਦੀ ਮਨਾਹੀ ਦਾ ਬੋਰਡ ਲਗਾਇਆ ਜਾਣਾ ਚਾਹੀਦਾ ਹੈ। ਤੇ ਲੋਕਾਂ ਨੇ ਇਹ ਵੀ ਦੋਸ਼ ਲਗਾਇਆ ਕਿ ਪੁਲਿਸ ਅਤੇ ਐਂਬੂਲੈਂਸ ਨੂੰ ਵੀ ਕਾਫੀ ਸਮਾਂ ਪਹਿਲਾਂ ਸੂਚਨਾ ਦੇਣ ਦੇ ਬਾਵਜੂਦ ਹੀ ਉਹ ਮੌਕੇ ਤੇ ਨਾ ਪਹੁੰਚੇ, ਕਾਫੀ ਦੇਰ ਬਾਅਦ ਪਹੁੰਚੇ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।